ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਜਿੱਥੇ ਮਾਲਕ ਰੱਖੇ ਉੱਥੇ ਹੀ ਰਹਿਣਾ ਪੈਂਦਾ, ਹਨਾ? ਸੱਚਾਈ ਹੈ, ਜਿੱਥੇ ਮਾਲਕ ਰੱਖੇ ਉੱਥੇ ਰਹਿਣਾ ਪੈਂਦਾ ਦਾ ਮਤਲਬ ਕੀ ਆ ਕਿ ਤੁਸੀਂ ਉਸ ਤੋਂ ਅੱਗੇ ਜੋ ਹੈ ਉਸ ਤੋਂ ਅੱਗੇ ਭੱਜ ਨਹੀਂ ਸਕਦੇ। ਉਹ ਕੀ ਚੀਜ਼ਾਂ ਨੇ? ਉਹ ਪਰਮਾਤਮਾ ਨੇ ਤੁਹਾਨੂੰ ਜੋ ਦਿੱਤਾ ਹੈ, ਜਿਸ ਜਗ੍ਹਾ ਤੇ ਜਨਮ ਹੋਇਆ, ਜਿਸ ਪਰਿਵਾਰ ਵਿੱਚ, ਜਿਸ ਜਗ੍ਹਾ ਜੋ ਕੁਦਰਤ ਨੇ ਸਾਨੂੰ ਦਿੱਤੀ ਹੈ, ਉਸ ਵਿੱਚ ਸਭ ਕੁਝ ਤੁਹਾਨੂੰ ਉੱਥੇ ਹੀ ਕੁਦਰਤ ਦਿੰਦੀ। ਦੁਨੀਆਦਾਰੀ ਦੀਆਂ ਚੀਜ਼ਾਂ ਦੀ ਇੱਥੇ ਗੱਲ ਨਹੀਂ ਹੈ। ਦੁਨੀਆਦਾਰੀ ਦੇ ਵਿੱਚ ਸਾਨੂੰ ਜਿੰਨੇ ਜ਼ਿਆਦਾ ਜ਼ਰੂਰਤਾਂ ਸਾਡੀਆਂ ਵੱਧਦੀਆਂ ਨੇ, ਉਨੀ ਹੀ ਜ਼ਿਆਦਾ ਲਾਲਸਾ, ਇੰਜੋਇਮੈਂਟ ਵੱਧਦੀ ਜਾਂਦੀ ਹੈ, ਹੈਨਾ? ਅੱਛਾ, ਕੁਛ ਹਰ ਕਿਸੇ ਦੀ ਆਪਣੀ ਸੋਚ ਹੈ। ਜੇ ਆਪਾਂ ਕਹੀਏ ਨਾ ਕਿ ਜੋ ਮੈਂ ਗੱਲ ਕੀਤੀ ਹੁਣ ਇਹ ਸਾਰਿਆਂ ਲਈ ਢੁੱਕਦੀ ਆ, ਗਲਤ, ਇਹ ਸਾਰਿਆਂ ਲਈ ਨਹੀਂ ਢੁੱਕਦੀ। ਕੁਛ ਲੋਕਾਂ ਦੀ ਸੋਚ ਹੈ ਕਿ ਬਸ ਇੰਨਾ ਹੀ ਠੀਕ ਹੈ, ਓਕੇ, ਕੱਲ੍ਹ ਦੀ ਚਿੰਤਾ ਨਹੀਂ। ਕਿਉਂ? ਕਿਉਂਕਿ ਪੈਸਾ ਪਿਆ, ਚਲੋ ਪੈਸੇ ਨੇ ਤੁਹਾਡੀ ਕੱਲ੍ਹ ਦੀ ਚਿੰਤਾ ਖਤਮ ਕਰਤੀ। ਕੀ ਇਦਾਂ ਹੈ? ਪੈਸੇ ਨਾਲ ਖੁਸ਼ੀਆਂ ਮਿਲਦੀਆਂ ਨੇ, ਚਿਹਰੇ ਦੀ ਸਮਾਈਲ ਪੈਸੇ ਨਾਲ ਮਿਲਦੀ ਹੈ, ਨਹੀਂ ਵੀ ਮਿਲਦੀ ਪਰ ਮਿਲਦੀ ਵੀ ਹੈ। ਦੋਨੋਂ ਚੀਜ਼ਾਂ ਬਿਲਕੁਲ ਮਾਇਨੇ ਰੱਖਦੀਆਂ ਨੇ। ਕਹਿੰਦੇ ਜੇਬ ਭਰੀ ਹੋਵੇ ਨਾ ਪੈਸਿਆਂ ਨਾਲ, ਇਹ ਸੱਚਾਈ ਆ। ਕੋਈ ਵੱਡੀ ਗੱਡੀ 'ਚੋਂ ਉਤਰੇ ਤਾਂ ਉਹਦੀ ਤੋਰ ਦੇਖੋ, ਹਰ ਚੀਜ਼ ਬੋਲ ਰਹੀ ਹੁੰਦੀ ਆ। ਇਹ ਸੱਚਾਈ ਆ। ਗੱਲਾਂ ਬਾਤਾਂ ਜਿਹੜੀਆਂ ਅਸੀਂ ਕਰਦੇ ਆ, ਉਹ ਇਹ ਨਹੀਂ ਕਿ ਸਿਰਫ ਆਪਾਂ ਕਹਿ ਦਈਏ ਕਿ ਨਹੀਂ ਜੀ ਪੈਸੇ ਨਾਲ ਖੁਸ਼ੀਆਂ ਨਹੀਂ ਮਿਲਦੀਆਂ, ਖੁਸ਼ੀਆਂ ਤੇ ਅੰਦਰ ਦੀਆਂ ਹੁੰਦੀਆਂ ਨੇ। ਘਰ 'ਚ ਤੁਹਾਡੀਆਂ ਜ਼ਰੂਰਤਾਂ ਪੂਰੀਆਂ ਨਹੀਂ ਹੋ ਰਹੀਆਂ, ਨਾਲ ਤੁਹਾਡੇ ਕੋਲ ਤੁਹਾਡੀ ਇਨਕਮ ਦੇ ਅਨੁਸਾਰ ਪੂਰੇ ਖਰਚੇ ਪੂਰੇ ਨਹੀਂ ਹੋ ਰਹੇ, ਜੋ ਤੁਸੀਂ ਚਾਹੁੰਦੇ ਹੋ ਆਪਣੀਆਂ ਇੱਛਾਵਾਂ ਪੂਰੀਆਂ ਨਹੀਂ ਕਰ ਰਹੇ, ਤਾਂ ਚਾਹ ਕੇ ਵੀ ਤੁਸੀਂ ਚੀਜ਼ਾਂ ਨੂੰ ਇੰਜੋਏ ਨਹੀਂ ਕਰ ਸਕਦੇ। ਖੁਸ਼ੀ ਕਾਹਦੀ ਫਿਰ? ਅਗਲਾ ਕਹਿੰਦਾ ਮੈਂ ਕਿਸੇ ਜਗ੍ਹਾ ਤੇ ਮੰਨ ਲਓ ਐਡਮਿਸ਼ਨ ਕਰਵਾਉਣੀ ਹੈ ਆਪਣੇ ਬੱਚੇ ਦੀ, ਮੇਰੇ ਕੋਲ ਓਨਾ ਪੈਸਾ ਨਹੀਂ ਹੈ, ਪਰ ਮੇਰਾ ਬੱਚਾ ਚਾਹੁੰਦਾ ਮੈਂ ਉਸ ਜਗ੍ਹਾ ਤੇ ਐਡਮਿਸ਼ਨ ਕਰਵਾਵਾਂ। ਇਹ ਦੁਨੀਆਦਾਰੀ ਦੀਆਂ ਗੱਲਾਂ ਨੇ, ਇਹ ਨਹੀਂ ਕਿ ਉੱਥੇ ਰੱਬ ਰੱਖਦਾ ਰਹਿਣਾ ਪੈਂਦਾ, ਗਲਤ, ਇਹ ਉੱਥੇ ਨਹੀਂ ਹੈ। ਇਹ ਦੁਨੀਆਦਾਰੀ 'ਚ ਐਡਮਿਸ਼ਨ ਬਣਵਾਈ ਹੈ ਜੀ, ਕਾਲਜ ਬਣਾਏ ਆ, ਪੈਸੇ ਦੇ ਬਣਾਏ ਆ ਉਹਨਾਂ ਨੇ, ਤੇ ਪੈਸਾ ਦੇ ਕੇ ਅਸੀਂ ਉਸ ਜਗ੍ਹਾ ਤੇ ਰਹਿਣਾ, ਤਾਂ ਉਹ ਪੈਸਾ ਵੀ ਦੁਨੀਆ ਦਾ ਹੈ, ਉਹ ਕਾਲਜ ਵੀ ਦੁਨੀਆ ਦਾ ਹੈ, ਹਨਾ? ਉਹ ਸਾਡੇ ਸਾਡੇ ਪੈਰ ਨੇ, ਓਕੇ ਆ। ਤਾਂ ਉਹਦੇ ਲਈ ਜੇ ਆਪਾਂ ਕਹੀਏ ਕਿ ਭਾਈ ਤੁਸੀਂ ਖੁਸ਼ ਹੋ ਕੇ ਤੁਹਾਡੀ ਨਹੀਂ ਐਡਮਿਸ਼ਨ ਹੋਈ, ਤੁਸੀਂ ਬੜੀਆਂ ਸਮਾਈਲਾਂ ਦੇ ਰਹੇ ਹੋ, ਤੁਸੀਂ ਬੜੇ ਖੁਸ਼ ਹੋ, ਨਹੀਂ। ਕਿਉਂ ਨਹੀਂ ਖੁਸ਼? ਕਿਉਂਕਿ ਸਾਡੇ ਮਨ ਦੀ ਨਹੀਂ ਹੋਈ। ਜਦੋਂ ਸਾਡੇ ਮਨ ਦੀ ਕੋਈ ਚੀਜ਼ ਨਹੀਂ ਹੁੰਦੀ ਤਾਂ ਉਸ ਜਗ੍ਹਾ ਸਾਡੇ ਚਿਹਰੇ ਤੇ ਸਾਡੇ ਘਰ 'ਚ ਉਦਾਸੀ ਪੈ ਜਾਂਦੀ ਹੈ।
ਕਿਉਂ? ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਅਸੀਂ ਵੀ ਐਂ ਕਰ ਸਕੀਏ, ਅਸੀਂ ਉਹ ਕਰ ਸਕੀਏ, ਅਸੀਂ ਇੱਦਾਂ ਕਰ ਸਕੀਏ। ਕਿਉਂ ਨਹੀਂ ਕਰ ਪਾਉਂਦੇ? ਕਿਉਂਕਿ ਸਾਡੇ ਕੋਲ ਉਸ ਚੀਜ਼ ਦੀ ਗੁੰਜਾਇਸ਼ ਨਹੀਂ ਹੁੰਦੀ। ਤੇ ਇੱਥੇ ਪੈਸਾ ਮਾਇਨੇ ਰੱਖਦਾ, ਇੱਥੇ ਪੈਸਾ ਹੀ ਮਾਇਨੇ ਰੱਖਦਾ। ਜੇਬ ਭਰੀ ਹੋਵੇ, ਚਿਹਰੇ ਤੇ ਐਵੇਂ ਹੀ ਸਮਾਈਲ ਆ ਜਾਂਦੀ। ਤੁਹਾਡੇ ਕੋਲ ਪੈਸੇ ਘੱਟ ਹੋਣ, ਤੁਹਾਡੇ ਮੱਥੇ ਤੇ ਤਿਊੜੀ ਪੈਂਦੀ, ਹਾਏ ਜੇ ਕਿਤੇ ਖਰਚਾ ਪੈ ਗਿਆ, ਹਾਏ ਜੇ ਕਿਸੇ ਤੇ ਜਾਣਾ ਪੈ ਗਿਆ, ਹਾਏ ਜੇ ਕਿਸੇ ਨੇ ਮੰਗ ਲਏ ਜਾਂ ਘਰ 'ਚ ਕੋਈ ਜ਼ਰੂਰਤ ਪੈ ਗਈ, ਜੇ ਇੱਦਾਂ ਹੋ ਗਿਆ, ਮਤਲਬ ਉਹ ਦਿਮਾਗ ਦੇ ਘੋੜੇ ਸਾਡੇ ਭੱਜਦੇ ਆ ਇੱਧਰ ਉੱਧਰ। ਮਤਲਬ ਅਸੀਂ ਆਪਣੀ ਚੀਜ਼, ਆਪਣੀਆਂ ਆਪਣੇ ਮਨ ਨੂੰ ਤੇ ਆਪਣੇ ਦਿਮਾਗ ਨੂੰ ਕਿਸ ਪਾਸੇ ਲਾਇਆ ਹੋਇਆ? ਸਿਰਫ ਜ਼ਰੂਰਤਾਂ ਪਾਸੇ। ਮੁੱਕਦੀ ਗੱਲ ਹੁਣ ਇਹ ਆ ਕਿ ਅਸੀਂ ਆਪਣੇ ਦੇ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਅਸੀਂ ਬੱਚੇ ਨੂੰ ਕਦੇ ਇਹ ਨਹੀਂ ਸਿਖਾਉਂਦੇ ਕਿ ਬੱਚੇ ਖੁਸ਼ ਰਹੀਦਾ। ਅਸੀਂ ਸਿਖਾਉਂਦੇ ਹਾਂ ਤੂੰ ਡਾਕਟਰ ਬਣ, ਤੂੰ ਆਹ ਕਰ, ਫਿਰ ਤੂੰ ਖੁਸ਼ ਰਹੇਂਗਾ, ਤੂੰ ਪੜ੍ਹ, ਤੂੰ ਆਹ ਚੀਜ਼ ਦੀ ਨੌਕਰੀ ਕਰੇਂਗਾ, ਫਿਰ ਤੂੰ ਖੁਸ਼ ਰਹੇਂਗਾ, ਤੇਰੇ ਆਹ ਬਿਜ਼ਨਸ ਕਰਦੇ ਆ, ਉਹ ਦੇਖ ਉਹਨਾਂ ਦੇ ਬਾਹਰ ਗਏ ਆ, ਦੇਖ ਇਹਨਾਂ ਦੇ ਇੱਦਾਂ ਹੀ, ਤੂੰ ਇਹ ਕਰੇਂਗਾ ਤਾਂ ਤੂੰ ਖੁਸ਼ ਰਹੇਂਗਾ। ਮਤਲਬ ਪੈਸਾ ਤੇਰੀ ਖੁਸ਼ੀ ਦਾ ਮੇਨ ਕਾਰਨ ਹੈ। ਤਾਂ ਜਦੋਂ ਅਸੀਂ ਜਿਹੜੀਆਂ ਚੀਜ਼ਾਂ, ਜਿਹੜਾ ਔਰਾ, ਜਿਹੜਾ ਆਲਾ ਦੁਆਲਾ ਆਪਣੇ ਆਪ 'ਚ ਭਰਿਆ, ਉਹ ਅਸੀਂ ਆਪਣੇ ਬੱਚਿਆਂ ਨੂੰ, ਆਪਣੀ ਪੀੜ੍ਹੀ ਨੂੰ ਦੇ ਰਹੇ ਹਾਂ, ਤਾਂ ਫਿਰ ਉਹੀ ਤਾਂ ਖੁਸ਼ੀਆਂ ਨੇ। ਤੇ ਫਿਰ ਅਸੀਂ ਕਹਿੰਦੇ ਹਾਂ ਲੈ ਹੁਣ ਬਥੇਰਾ ਤੂੰ ਖੁਸ਼ ਹੋ ਜਾ, ਤੇ ਉਹ ਕਹਿੰਦਾ ਬਥੇਰਾ ਕਿੱਥੇ ਆ, ਹਜੇ ਤੇ ਛੋਟੀ ਗੱਡੀ ਹੈ, ਹਜੇ ਤੇ ਆਡੀ ਲੈਣੀ ਹੈ, ਫਿਰ ਮਰਸੀਡੀਜ਼ ਲੈਣੀ ਹੈ, ਤੇ ਫਿਰ ਕੀ, ਫਿਰ ਜਹਾਜ਼ ਲੈਣਾ, ਤੇ ਫਿਰ ਕੀ। ਜਹਾਜ਼ਾਂ ਵਾਲਿਆਂ ਦੇ ਚਿਹਰੇ ਤੇ ਖੁਸ਼ੀ ਦੇਖ ਲਓ, ਕੀ ਸਾਰਾ ਦਿਨ ਤੁਸੀਂ ਦੇਖਿਆ ਉਹਨਾਂ ਦੇ ਸਮਾਈਲ ਐਂ ਹੀ ਰਹਿੰਦੀ ਹੈ? ਸਭ ਤੋਂ ਜ਼ਿਆਦਾ ਟੈਨਸ਼ਨ ਉਹ ਤੇ ਤੁਰਦੇ ਵੀ ਠੀਕ ਨਾਲ ਨਹੀਂ, ਉਹ ਭੱਜ ਨੱਠ ਭੱਜ ਨੱਠ ਜਿਵੇਂ ਕੋਈ ਪਿੱਛੇ ਪਿਆ ਹੁੰਦਾ। ਦੇਖੋ ਤਾਂ ਸਹੀ ਤੁਸੀਂ। ਹਾਂ ਇਹ ਹੈ, ਤੁਸੀਂ ਆਪਣੇ ਮਨ ਦੀਆਂ ਖੁਸ਼ੀਆਂ ਲਈ ਕੋਸ਼ਿਸ਼ਾਂ ਜ਼ਰੂਰ ਕਰੋ, ਵਕਤ ਅਨੁਸਾਰ ਆਪਣੇ ਆਪ ਨੂੰ ਸਮਝ ਕੇ ਚੱਲੋ, ਠੀਕ? ਜੋ ਤੁਹਾਡੇ ਕੋਲ ਹੈ ਉਸ ਨੂੰ ਪੂਰਾ ਇੰਜੋਏ ਕਰੋ ਜਿੰਨਾ ਹੈ। ਜੇ ਕੁਦਰਤ ਨੇ ਦੇਣਾ ਹੈ, ਮਤਲਬ ਦੇਣਾ ਮੀਨਸ ਉੱਤੋਂ ਨਹੀਂ ਗਿਰਨਾ, ਜੋ ਤੁਹਾਡੇ ਸਟਾਰ ਤੁਹਾਡੀ ਕਿਸਮਤ ਵਿੱਚ ਹੈ ਉਹ ਕੋਈ ਖੋ ਹੀ ਨਹੀਂ ਸਕਦਾ। ਸੱਚਾਈ ਹੈ, ਮੱਥੇ ਦੀ ਕੋਈ ਖੋ ਨਹੀਂ ਸਕਦਾ, ਠੀਕ ਹੈ? ਹੱਥ ਦੀ ਦਿੱਤੀ ਭਾਵੇਂ ਕੋਈ ਖੋ ਲਵੇ, ਤੇ ਇਹ ਚੀਜ਼ਾਂ ਕੋਈ ਮਟੇ ਨਹੀਂ ਸਕਦਾ। ਬਸ ਆਪਣੇ ਆਪ ਵਿੱਚ ਨਾ, ਬਸ ਤੁਸੀਂ ਇੱਕ ਵਾਰ ਵਿਸ਼ਵਾਸ ਭਰ ਲਓ, ਦੂਜੇ ਦੇ ਅਨੁਸਾਰ ਜਿਉਣਾ ਬੰਦ ਕਰ ਦਿਓ ਤੇ ਦੇਖੋ ਤਾਂ ਸਹੀ। ਆਤਮ ਵਿਸ਼ਵਾਸ ਅਸੀਂ ਆ, ਹੈਗੇ ਆ, ਆਪਣਾ ਅਸਤਿਤਵ ਹੈ। ਕਰਜ਼ਾ ਥੋੜਾ ਦੇਣਾ ਕਿਸੇ ਦਾ, ਸਭ ਤੋਂ ਵੱਡੀ ਗੱਲ ਤਾਂ ਇਹੀ ਹੈ। ਕਰਜ਼ਾ ਦੇਣ ਥੋੜਾ ਹੀ ਆ। ਅੱਛਾ ਦੇਣਾ ਵੀ ਹੋਊਗਾ ਤਾਂ ਦੁਨੀਆਦਾਰੀ ਚ ਆ ਕੇ ਦਿੱਤੇ ਆ ਕਾਗਜ਼, ਕਾਗਜ਼ ਹੀ ਨੇ, ਦੇ ਦਾਂਗੇ, ਸਮਾਨ ਥੋੜਾ ਪਾਇਆ ਟਰੱਕ 'ਚ।
ਚੱਲੇ ਥੋੜਾ ਕਿਤੇ ਤੇ ਠੀਕ ਹੈ, ਵਕਤ ਤੇ ਕੱਢਣਾ ਹੀ ਹੈ ਨਾ, ਐਵੇਂ ਉਦਾਸ ਹੋ ਕੇ ਕੱਢਣਾ ਜ਼ਰੂਰੀ ਹੈ ਕਿਤੇ? ਖੁਸ਼ ਰਿਹਾ ਕਰੋ। ਕਹਿੰਦੇ ਰੋਜ਼ ਆਇਆ ਕਰੋ ਜੀ, ਕਦੇ ਕਦੇ ਮਿਸ ਮਾਰ ਜਾਂਦੇ। ਮਿਸ ਨਹੀਂ ਮਾਰਦੇ ਕਈ ਵਾਰੀ, ਜਿੱਦਾਂ ਹੁਣ ਮੈਂ ਤੁਹਾਨੂੰ ਦੱਸਿਆ ਕਿ ਘੁੰਮਣ ਫਿਰਨ ਜਾਣਾ ਚਾਹੀਦਾ, ਜਾਣਾ ਚਾਹੀਦਾ, ਘੁੰਮਿਆ ਫਿਰਿਆ ਕਰੋ, ਠੀਕ ਹੈ। ਦੁਨੀਆ ਦੇਖਿਆ ਕਰੋ, ਦੁਨੀਆ ਦੇਖਣ ਲਈ ਬਣੀ ਹੈ, ਬੜੀ ਖੂਬਸੂਰਤ ਦੁਨੀਆ, ਜਿੰਨੀ ਕੁ ਗੁੰਜਾਇਸ਼ ਹੈ ਓਨਾ ਕੁ ਜਾਓ। ਘਰ ਚੋਂ ਨਿਕਲਾਂਗੇ, ਲੋਕਾਂ ਨੂੰ ਮਿਲਾਂਗੇ, ਔਰਾ ਚੇਂਜ ਹੋਏਗਾ, ਉਹਦੇ ਬਣਾਏ ਰੰਗਾਂ ਨੂੰ ਮਾਨਾਂਗੇ, ਤਾਂ ਹੀ ਤਾਂ ਥੋੜ੍ਹਾ ਜਿਹਾ ਆਪਣੇ ਆਪ ਵਿੱਚ ਤੇ ਥੋੜ੍ਹੇ ਲੋਕਾਂ ਨੂੰ ਦੇਖ ਕੇ, ਦੇਖਣਾ ਲੋਕਾਂ ਨੂੰ ਨਹੀਂ ਹੁੰਦਾ, ਉਹਦੀ ਬਣਾਈ ਦੁਨੀਆ ਨੂੰ ਦੇਖਣਾ ਹੁੰਦਾ ਕਿ ਕਿਆ ਰੰਗ ਬਰੰਗੀ ਦੁਨੀਆ, ਕਿੱਥੇ ਕਿੱਥੇ ਉਹਦੀ ਦੁਨੀਆ ਦੇ ਵਿੱਚ ਕਿਸੇ ਕਿਸੇ ਤਰ੍ਹਾਂ ਦੇ ਲੋਕਾਂ ਨੇ ਕੀ ਕੁਛ ਕੀਤਾ ਹੋਇਆ, ਹਨਾ, ਹੈ ਤੇ ਉਹੀ। ਚਲੋ, ਅੱਜ ਨੌ ਅਪ੍ਰੈਲ ਵੀਹ ਸੌ ਚੌਵੀ ਮੰਗਲਵਾਰ ਹੈ ਜੀ, ਪ੍ਰਤੀਪਦਾ ਤਿਥੀ ਅੱਜ, ਚਾਨਣ ਪੱਖ ਸ਼ੁਰੂ ਹੋ ਗਿਆ, ਠੀਕ ਹੈ, ਅੱਜ ਚਾਨਣ ਪੱਖ ਸ਼ੁਰੂ ਹੋ ਗਿਆ ਤੇ ਨਾਲ ਗੁਪਤ ਨਵਰਾਤਰੇ ਵੀ ਚੇਤਰ ਦੇ ਸ਼ੁਰੂ ਹੋ ਗਏ ਆ। ਅੱਜ ਤੋਂ ਨੌ ਦਿਨ ਤੱਕ ਨਵਰਾਤਰੇ ਚੱਲਣਗੇ ਮਾਤਾ ਰਾਣੀ ਦੇ। ਸ਼ੁਭ ਦਿਨ ਨੇ, ਚੰਗੇ ਦਿਨ ਨੇ। ਅੱਜ ਦੇ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਸ਼ੁਭ ਕੰਮ ਕਰਨੇ ਬੜੇ ਸ਼ੁਭ ਫਲ ਦਿੰਦੇ ਆ। ਘਰ ਘੁਰ ਬਣਾਉਣਾ ਹੈ ਤਾਂ ਬਣਾ ਲਓ, ਕੋਈ ਨਵਾਂ ਕੰਮ ਕਰਨਾ ਕਰ ਲਓ, ਰਿਸ਼ਤਾ ਕਰਨਾ ਕਰ ਲਓ, ਠੀਕ ਹੈ। ਕਾਲ ਪੁਰਸ਼ ਦੀ ਜੋ ਸੰਵਤ ਹੈ ਤਕਰੀਬਨ ਵੀਹ ਸੌ ਇਕਿਆਸੀ ਵੀ ਅੱਜ ਸ਼ੁਰੂ ਹੋ ਜਾਏਗਾ। ਤਿਥੀਆਂ ਤੇ ਰੀਤੀਆਂ ਸਭ ਬਦਲਦੀਆਂ ਰਹਿੰਦੀਆਂ ਨੇ, ਬਦਲਣਾ ਅਸੀਂ ਸਿਰਫ ਆਪਣੇ ਆਪ ਨੂੰ ਹੈ, ਹੋਰ ਕੁਝ ਨਹੀਂ ਬਦਲਦਾ। ਚਲੋ, ਨਵਰਾਤਰੇ ਗੁਪਤ ਸ਼ੁਰੂ ਨੇ, ਸ਼ੁਭ ਦਿਨ ਚੱਲ ਰਹੇ ਨੇ, ਚੰਗੇ ਆ। ਮੰਗਲਵਾਰ ਦਾ ਦਿਨ ਹੈ ਤੇ ਨਾਲ ਅੱਜ ਤਕਰੀਬਨ ਰੇਵਤੀ ਨਕਸ਼ਤਰ ਸਵੇਰੇ ਸੱਤ ਵੱਜ ਕੇ ਬੱਤੀ ਮਿੰਟ ਤੇ ਚੱਲੇਗਾ, ਸੱਤ ਬੱਤੀ ਤੱਕ, ਤੇ ਉਸ ਤੋਂ ਬਾਅਦ ਦਾ ਨਕਸ਼ਤਰ ਹੈਗਾ ਉਹ ਵੀ ਗੰਢ ਮੂਲ ਦਾ ਹੀ ਅਸ਼ਵਨੀ ਨਕਸ਼ਤਰ ਹੈ। ਮੰਗਲਵਾਰ ਵਾਲੇ ਦਿਨ ਰਾਹੂ ਕਾਲ ਦਾ ਟਾਈਮ ਤਿੰਨ ਵਜੇ ਤੋਂ ਲੈ ਕੇ ਸਾਢੇ ਚਾਰ ਵਜੇ ਤੱਕ ਰਹੇਗਾ। ਹੁਣ ਮੇਨ ਗੱਲ ਹੈ, ਚੰਦਰਮਾ ਜੋ ਸਾਡੇ ਮਨ ਦਾ ਕਾਰਕ ਗਿਆ ਮੇਸ਼ ਰਾਸ਼ੀ ਵਿੱਚ। ਮੇਸ਼ ਰਾਸ਼ੀ ਵਿੱਚ ਪਹਿਲਾਂ ਤੋਂ ਹੀ ਬੁੱਧ ਤੇ ਬ੍ਰਹਿਸਪਤ ਚੱਲ ਰਿਹਾ। ਗੁਰੂ ਚੰਦਰ ਦਾ ਗੱਜ ਕੇਸਰੀ ਯੋਗ ਬਣਨ ਵਾਲਾ, ਬੁੱਧ ਚੰਦਰ ਦਾ ਯੋਗ ਸ਼ੁਭ ਨਹੀਂ ਮੰਨਿਆ ਜਾਂਦਾ। ਬੁੱਧ ਦਿਮਾਗ ਤੇ ਚੰਦਰ ਮਨ, ਕੌਣ ਬੈਲੈਂਸ ਕਰਦਾ? ਕਈ ਵਾਰੀ ਅਸੀਂ ਸਿਰਫ ਮਨ ਦੀ ਸੁਣਦੇ ਹਾਂ ਤੇ ਕਈ ਵਾਰੀ ਅਸੀਂ ਦਿਮਾਗ ਦੀ। ਕਿਹਨੇ ਕੀ ਕਰਨਾ ਇਸ ਬਾਰੇ ਜਾਣਕਾਰੀ ਤੁਹਾਨੂੰ ਦਿੰਦੇ ਹਾਂ ਲੌਜੀਕਲੀ। ਪ੍ਰੋਗਰਾਮ ਦੇ ਅਖੀਰ ਵਿੱਚ ਵਾਸਤੂ ਟਿਪ ਦੱਸਾਂਗੇ, ਕੱਲ੍ਹ ਨੂੰ ਕਿਸੇ ਦੀ ਜਨਮ ਪੱਤਰੀ ਲਵਾਂਗੇ, ਠੀਕ ਹੈ। ਕਿਸੇ ਨੇ ਪੁੱਛਿਆ ਸੀ ਕਿ ਦਾਰੂ ਪੀਂਦੇ ਆ, ਨਸ਼ਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਹੋਵੇ ਮਾੜਾ ਹੀ ਆ, ਤੇ ਆਪਾਂ ਤੁਹਾਨੂੰ ਪ੍ਰੋਗਰਾਮ ਦੇ ਅਖੀਰ ਵਿੱਚ ਇਹਦਾ ਉਪਾਅ ਦੱਸਾਂਗੇ ਤੇ ਵਾਸਤੂ ਮੁਤਾਬਕ ਕਿਸ ਜਗ੍ਹਾ ਤੇ ਕਿਹੜੀ ਚੀਜ਼ ਹੁੰਦੀ ਹੈ ਜਿਸ ਮੁਤਾਬਕ ਇਹ ਥੋੜੀ ਪਰੇਸ਼ਾਨੀ ਆਉਂਦੀ ਹੈ। ਅੱਛਾ, ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ ਸ਼ੁਭ ਸਿਤਾਰੇ ਕੀ ਨੇ? ਚੰਦਰਮਾ ਲਗਨ ਚ ਥੋੜੀ ਸਿਹਤ ਸੰਭਾਲਣੀ ਹੈ ਤੁਸੀਂ ਆਪਣੀ, ਜਿੱਦੀ ਬਣ ਕੇ ਅੜ ਕੇ ਕੋਈ ਕੰਮ ਨਹੀਂ ਕਰਨਾ, ਠੀਕ ਹੈ। ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਸ਼ੁਰੂਆਤ ਕਰਨੀ ਹੈ, ਕੱਚ ਦਾ ਗਲਾਸ ਯੂਜ਼ ਨਹੀਂ ਕਰਨਾ। ਦਿਨ ਬੈਸਟ ਜਾਵੇ, ਆਪਣੇ ਇਸ਼ਟ ਨੂੰ ਮੱਥਾ ਟੇਕੋ ਤੇ ਨਾਲ ਕੋਈ ਡੀਲ ਕਰਨੀ ਹੈ ਜ਼ਰੂਰ ਕਰੋ। ਕਾਲਾਪਨ ਤੇਜ਼ੀ ਤੋਂ ਥੋੜਾ ਜਿਹਾ ਬਚ ਕੇ ਤਾਂ ਦਿਨ ਬੈਸਟ ਜਾਏਗਾ। ਨੀਲਾ ਰੰਗ ਨਹੀਂ ਪਾਉਣਾ। ਟੌਰਸ ਬ੍ਰਿਖ ਰਾਸ਼ੀ ਵਾਲਾ, ਖਰਚਿਆਂ ਕਰਕੇ ਆਰਥਿਕ ਸਥਿਤੀ ਡਾਵਾਂਡੋਲ ਹੋ ਸਕਦੀ ਹੈ। ਮਨ ਆਰਥਿਕ ਸਥਿਤੀ ਡਾਵਾਂਡੋਲ ਹੈ ਤਾਂ ਆਪਾਂ ਜਿੱਦਾਂ ਗੱਲ ਕੀਤੀ ਕਿ ਮਨ ਆਪੇ ਹੀ ਪਰੇਸ਼ਾਨ ਹੈ, ਤਾਂ ਇਸ ਕਰਕੇ ਅਰਥ ਤੇ ਮਨ ਦੋਨੋਂ ਜੁੜੇ ਹੋਏ ਆ। ਤਾਂ ਥੋੜ੍ਹਾ ਜਿਹਾ ਖਰਚਾ ਤੇ ਕੰਟਰੋਲ ਕਰੋ ਕਿ ਜਿੱਥੇ ਜ਼ਰੂਰੀ ਨਹੀਂ ਹੈ ਉੱਥੇ ਚੀਜ਼ਾਂ ਨਾ ਖਰੀਦ ਖਰੀਦ ਕੇ ਇਕੱਠ ਪਾਓ। ਆਨਲਾਈਨ ਹੀ ਜ਼ਿਆਦਾ ਸ਼ਾਪਿੰਗ ਕਰਨ ਬਾਰੇ ਜੋ ਤੁਸੀਂ ਆਪਣਾ ਵਾਰ-ਵਾਰ ਚੀਜ਼ਾਂ ਦੇਖ ਰਹੇ ਹੋ ਤਾਂ ਉੱਥੇ ਥੋੜ੍ਹਾ ਧਿਆਨ ਨਾਲ, ਵਾਹਨ ਵੀ ਧਿਆਨ ਨਾਲ ਚਲਾਓ, ਸੱਟ ਚੋਟ ਲੱਗ ਸਕਦੀ ਆ। ਤੇ ਦੂਜੀ ਮੇਨ ਗੱਲ ਜਿਹੜੀ ਤੁਸੀਂ ਧਿਆਨ ਰੱਖਣੀ ਆ ਉਹ ਇਹ ਆ ਕਿ ਸ਼ੁੱਕਰ ਨੂੰ ਸ਼ੁਭ ਕਰਨਾ ਜੋ ਉੱਚ ਦਾ ਚੱਲ ਰਿਹਾ, ਤਾਂ ਕਾਂਸੀ ਦੇ ਗਲਾਸ 'ਚ ਪਾਣੀ ਪੀਣਾ ਵਧੀਆ ਹੋ ਜਾਏਗਾ। ਕਲਰ ਤੁਹਾਡਾ ਹਲਕਾ ਜਿਹਾ ਗ੍ਰੇ ਕਲਰ। ਜੈ ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਮਾਂ ਦੀ ਸਿਹਤ ਨੂੰ ਲੈ ਕੇ ਚਿੰਤਾ, ਅੱਖਾਂ ਗਲੇ ਦੀ ਅਲਰਜੀ, ਗਲੇ ਦੀ ਪ੍ਰੋਬਲਮ ਪਰੇਸ਼ਾਨ ਕਰੇਗੀ। ਫਟਕੜੀ ਨਾਲ ਫਟਕੜੀ ਫਟਕੜੀ ਵਾਲੇ ਪਾਣੀ ਦੀ ਕੁਰਲੀ ਕਰ ਲਓ, ਅੱਛਾ ਹੋ ਜਾਏਗਾ। ਭੱਜ ਨੱਠ ਥੋੜ੍ਹੀ ਜਿਹੀ ਤੁਹਾਡੀ ਬਣਨ ਵਾਲੀ ਹੈ, ਯਾਤਰਾ ਹੋਣ ਵਾਲੀ ਹੈ। ਕੰਮਕਾਰ ਜਿਹੜੇ ਤੁਹਾਡੇ ਕਰ ਰਹੇ ਸੀ ਤੁਸੀਂ ਰੂਟੀਨ 'ਚ, ਉਹ ਸਹੀ ਤਰੀਕੇ ਨਾਲ ਹੋ ਜਾਣਗੇ, ਅੱਛੇ ਲੋਕਾਂ ਨਾਲ ਸੰਬੰਧ ਵਧਣਗੇ। ਧੁੱਪ 'ਚ ਸਿਰ ਢੱਕ ਕੇ ਜ਼ਰੂਰ ਰੱਖਣਾ, ਮੌਸਮ ਚੇਂਜ ਤੋਂ ਆਪਣੇ ਆਪ ਨੂੰ ਬਚਾਓ, ਦਿਨ ਵਧੀਆ ਜਾਏਗਾ। ਗੋਲਡਨ ਰੰਗ ਤੁਹਾਡਾ ਲੱਕੀ ਰਹੇਗਾ। ਕੈਂਸਰ ਕਰਕ ਰਾਸ਼ੀ ਵਾਲੇ, ਨਕਸ਼ਤਰ ਦੋਨੋਂ ਹੀ ਮਿੱਤਰ ਨਹੀਂ ਸੀ। ਕੇਤੂ ਦਾ ਨਕਸ਼ਤਰ ਜੋ ਹੈ ਉਹ ਤੁਹਾਡੇ ਤੀਸਰੇ ਸਥਾਨ ਵਿੱਚ ਹੈ, ਭੈਣ ਭਾਈ ਨਾਲ ਬਹਿਸਬਾਜ਼ੀ ਤੋਂ ਬਚੋ। ਚੰਦਰ ਗੁਰੂ ਦੇ ਨਾਲ ਗਜ ਕੇਸਰੀ ਯੋਗ ਬਣਾ ਕੇ ਚੱਲ ਰਿਹਾ, ਥੋੜੇ ਕਲੋਜ਼ਲੀ ਰਿਸ਼ਤੇ ਨਾ ਖਰਾਬ ਹੋਣ ਬੁੱਧ ਦੇ ਕਰਕੇ, ਤਾਂ ਥੋੜਾ ਦਿਮਾਗ ਦੀ ਬਜਾਏ ਦਿਮਾਗ ਤੇ ਮਨ ਨੂੰ ਬੈਲੈਂਸ ਕਰਕੇ ਚੱਲੋ ਤੇ ਹਰ ਚੀਜ਼ ਜਗ੍ਹਾ ਤੇ ਆਪਣੇ ਵਿਚਾਰ ਆਪਣੇ ਨਾ ਦਿਓ ਕਿਸੇ ਨੂੰ ਤੇ ਦੁੱਧ 'ਚ ਕੇਸਰ ਪਾ ਕੇ ਜ਼ਰੂਰ ਪੀਓ, ਦਿਨ ਅੱਛਾ ਜਾਏਗਾ। ਲਿਓ ਸਿੰਘ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਜੋ ਹੁਣ ਸੂਰਜ ਚੱਲ ਰਿਹਾ ਉਹ ਨਕਸ਼ਤਰ ਅੱਛੇ 'ਚ ਹੈ, ਕੰਮਕਾਰ ਬਿਜ਼ਨਸ ਲਈ ਸਿਤਾਰੇ ਤੁਹਾਡੇ ਸ਼ੁਭ ਨੇ, ਅੱਛਾ ਰਿਜ਼ਲਟ ਮਿਲੇਗਾ। ਕੋਸ਼ਿਸ਼ ਕਰਨੀ ਹੈ ਸਵੇਰੇ ਉੱਠ ਕੇ ਸੂਰਜ ਦੇ ਦਰਸ਼ਨ ਕਰਨੇ ਆ, ਸੈਰ ਕਰਨੀ ਹੈ। ਤੇ ਚੰਦਰ ਨੌਵੇਂ ਸਥਾਨ ਵਿੱਚ ਹੈ, ਬਹੁਤ ਹੀ ਵਧੀਆ ਹੈ, ਕਿਸਮਤ ਦਾ ਪੂਰਾ ਸਾਥ ਮਿਲੇਗਾ, ਹਰ ਕੰਮ 'ਚ ਸਫਲਤਾ ਮਿਲੇਗੀ। ਥੋੜਾ ਗੁੱਸੇ ਤੇ ਕੰਟਰੋਲ ਰੱਖੋ। ਵਰਗੋ ਕੰਨਿਆ ਰਾਸ਼ੀ ਵਾਲੇ, ਉਦਾਸੀ ਤੋਂ ਅੱਜ ਬਚਣਾ, ਚੰਦਰ ਅੱਠਵੇਂ ਸਥਾਨ ਵਿੱਚ ਹੈ, ਕਨਫਿਊਜ਼ ਹੋਏ ਤੁਸੀਂ, ਗੁੱਸਾ ਆਇਆ ਤੁਹਾਨੂੰ, ਪਰੇਸ਼ਾਨੀ ਵਧੀ ਤੁਹਾਡੀ, ਖੱਜਲ ਖੁਆਰੀ ਵਧੀ ਤੁਹਾਡੀ, ਤਾਂ ਯਾਤਰਾ ਜ਼ਰੂਰੀ ਨਾ ਹੋਵੇ ਤਾਂ ਟਾਲ ਦੇਣੀ ਚਾਹੀਦੀ ਹੈ। ਚੰਦਰ ਅੱਠਵੇਂ ਸਥਾਨ ਵਿੱਚ ਹੋਣ ਕਰਕੇ ਉਹ ਮਨ ਦੇ ਵਿੱਚ ਕਈ ਵਾਰੀ ਨੈਗੇਟਿਵ ਵਿਚਾਰ ਐਵੇਂ ਹੀ ਆਈ ਜਾਂਦੇ ਆ, ਬਸ ਉਹ ਆ ਸਕਦੇ ਆ। ਪਾਣੀ 'ਚ ਦੁੱਧ ਪਾ ਕੇ ਨਹਾਓ ਤੇ ਬੱਚਿਆਂ ਨੂੰ ਫਲ ਦੇ ਸਕਦੇ ਹੋ ਤਾਂ ਜ਼ਰੂਰ ਦੇਵੋ, ਹਲਕੇ ਰੰਗ ਪਹਿਨੋ। ਅਗਲੀ ਰਾਸ਼ੀ ਲਿਬਰਾ ਯਾਨੀ ਤੁਲਾ ਰਾਸ਼ੀ ਵਾਲੇ, ਸਿਤਾਰੇ ਤੁਹਾਡੇ ਠੀਕ ਨੇ ਜੀ, ਕੰਮਕਾਰ ਅੱਛਾ ਹੈ, ਪੈਸਾ ਵੀ ਅੱਛਾ ਆਏਗਾ। ਪੈਸਾ ਪੈਸਾ ਕਰਨ ਨਾਲ ਪੈਸਾ ਨਹੀਂ ਆਉਣਾ, ਜਿੱਥੇ ਕਿੱਦਾਂ ਵੀ ਤੁਸੀਂ ਆਪਣੀ ਕੋਈ ਡੀਲ ਕਰਨੀ ਹੈ, ਆਪਣੇ ਵਿਦੇਸ਼ ਤੋਂ ਪੈਸਾ ਲੈਣਾ ਜਾਂ ਕਿਸੇ ਪੈਸਾ ਫਸਿਆ ਹੋਇਆ ਤਾਂ ਉੱਥੇ ਗੱਲਬਾਤ ਸਹੀ ਤਰੀਕੇ ਨਾਲ ਕਰੋ, ਮਤਲਬ ਸੌਫਟ ਹੋ ਕੇ ਨਹੀਂ, ਅੱਛੇ ਤਰੀਕੇ ਨਾਲ ਆਪਣਾ ਹੱਕ ਲੈ ਰਹੇ ਹੋ ਤੁਸੀਂ, ਤਾਂ ਪੈਸਾ ਤੁਹਾਨੂੰ ਮਿਲ ਜਾਏਗਾ ਤੁਹਾਡਾ। ਕਿਸੇ ਪੇਪਰ ਤੇ ਸਾਈਨ ਵੀ ਹੋ ਸਕਦੇ ਆ ਤੁਹਾਡੇ, ਕਰ ਸਕਦੇ ਹੋ ਤੁਸੀਂ। ਤੇ ਕੋਸ਼ਿਸ਼ ਮੇਨ ਗੱਲ ਇਹ ਆ ਕਿ ਤੁਲਾ ਰਾਸ਼ੀ ਵਾਲਿਆਂ ਦਾ ਉੱਚ ਦਾ ਸ਼ੁੱਕਰ ਜੋ ਛੇਵੇਂ ਸਥਾਨ ਵਿੱਚ ਚੱਲ ਰਿਹਾ, ਤਾਂ ਗਾਂ ਨੂੰ ਰੋਟੀ ਪਾ ਦਿਓ, ਹੋਰ ਅੱਛਾ ਹੋ ਜਾਏਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੇ ਅੱਜ ਮੰਗਲਵਾਰ ਵਾਲੇ ਦਿਨ ਹਨੂੰਮਾਨ ਜੀ ਦੇ ਨਾਰੀਅਲ ਜ਼ਰੂਰ ਚੜਾਉਣਾ ਹੈ, ਕਿਉਂਕਿ ਮੰਗਲ ਸ਼ਨੀ ਦੀ ਜੁਤੀ ਚੱਲਦੀ ਹੈ ਚੌਥੇ ਸਥਾਨ ਤੇ, ਟੈਂਪਰੇਰੀ ਤੌਰ ਤੇ ਜੋ ਯੋਗ ਬਣ ਰਿਹਾ। ਚੰਦਰ ਵੀ ਛੇਵੇਂ ਸਥਾਨ 'ਚ ਹੈ, ਨਕਸ਼ਤਰ ਭਾਵੇਂ ਮਿੱਤਰ ਨੇ, ਪਰ ਅੱਖਾਂ ਦੀ ਥੋੜੀ ਪਰੇਸ਼ਾਨੀ, ਪਰਿਵਾਰ ਵਿੱਚ ਅੱਖਾਂ ਗਲੇ ਦੀ ਅਲਰਜੀ ਕਿਸੇ ਨੂੰ ਰਹਿ ਸਕਦੀ ਹੈ, ਥਾਇਰਾਇਡ ਵੀ ਹੋ ਸਕਦਾ, ਤਾਂ ਆਪਣਾ ਚੈੱਕ ਕਰਾਓ। ਮੋਢੇ 'ਚ ਦਰਦ ਵਗੈਰਾ ਹੁਣ ਤੁਹਾਡਾ ਠੀਕ ਹੁੰਦਾ ਜਾਏਗਾ। ਪੰਛੀਆਂ ਨੂੰ ਸਤਨਾਜਾ ਜ਼ਰੂਰ ਪਾ ਦਿਓ।
ਬਲੈਕ ਬਲੂ ਦੋਨੋਂ ਕਲਰ ਅੱਜ ਵੀ ਨਹੀਂ ਪਾਉਣੇ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਸ਼ੁਭ ਨੇ ਜੀ, ਸੋਚ ਅੱਛੀ ਹੈ, ਔਲਾਦ ਲਈ ਵੀ ਤੇ ਔਲਾਦ ਪ੍ਰਾਪਤੀ ਲਈ ਵੀ, ਕੰਮਕਾਰ ਲਈ ਵੀ ਅੱਛੇ ਨੇ। ਧਾਰਮਿਕ ਸਥਾਨ ਤੇ ਜਾਣਾ, ਪੀਲੇ ਫੁੱਲ ਚੜਾਉਣਾ ਬੜੀ ਸ਼ੁਭਤਾ ਦੇਣਗੇ ਤੁਹਾਡੀ। ਸ਼ੁਭ ਸ਼ੁਭ ਬੋਲੋ, ਚੰਗਾ ਚੰਗਾ ਬੋਲੋ ਤੇ ਗੁਰੂ ਚੰਦਰ ਦੀ ਜੁੱਤੀ ਦਾ ਸ਼ੁਭ ਫਾਇਦਾ ਲੈਣ ਦੇ ਲਈ ਮਿਸ਼ਰੀ ਦਾ ਸੇਵਨ ਜ਼ਰੂਰ ਕਰ ਲਓ, ਦਿਨ ਵਧੀਆ ਜਾਏਗਾ। ਰੰਗ ਕੋਈ ਵੀ ਪਹਿਨੋ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੇ ਲਈ ਗੁਰੂ ਚੰਦਰ ਦਾ ਗੱਜ ਕੇਸਰੀ ਯੋਗ ਚੌਥੇ ਸਥਾਨ ਵਿੱਚ ਹੋਇਆ। ਬਜ਼ੁਰਗਾਂ ਦੀ ਸਿਹਤ ਨੂੰ ਲੈ ਕੇ, ਬਜ਼ੁਰਗਾਂ ਨੂੰ ਲੈ ਕੇ ਪਰਿਵਾਰ ਵਿੱਚ ਕੋਈ ਨਾ ਕੋਈ ਪਰੇਸ਼ਾਨੀ ਖੜੀ ਹੋ ਸਕਦੀ ਆ। ਚੌਲ, ਹਲਦੀ, ਦੁੱਧ, ਥੋੜੇ ਜਿਹੇ ਜਲ ਪ੍ਰਵਾਹ ਕਰ ਦਿਓ ਅੱਜ। ਦੁੱਧ ਮੱਥੇ ਤੇ ਲਾਣਾ ਬਿਲਕੁਲ ਨਹੀਂ ਭੁੱਲਣਾ ਤੇ ਸਰਕਲ ਤੇ ਅੱਖਾਂ ਬੰਦ ਕਰਕੇ ਭਰੋਸਾ ਨਹੀਂ ਕਰਨਾ, ਦਿਨ ਬੈਸਟ ਜਾਏਗਾ। ਅਕਿਊਰਸ ਕੁੰਭ ਰਾਸ਼ੀ ਵਾਲੇ, ਸਿਤਾਰੇ ਅੱਛੇ ਨੇ ਜੀ, ਤੁਹਾਡੇ ਰਿਸ਼ਤੇਦਾਰ ਆ ਵੀ ਸਕਦੇ ਆ ਤੇ ਤੁਸੀਂ ਕਿਤੇ ਜਾ ਵੀ ਸਕਦੇ ਹੋ। ਕੰਮਕਾਰ ਲਈ ਵੀ ਸਿਤਾਰੇ ਅੱਛੇ ਨੇ। ਮੱਥੇ ਤੇ ਕੇਸਰ ਜ਼ਰੂਰ ਲਾਓ, ਕੇਸਰ ਦੀ ਡੱਬੀ ਆਪਣੀ ਜੇਬ ਵਿੱਚ ਵੀ ਰੱਖੋ, ਤਾਂ ਹੀ ਕਹਿ ਸਕਦੇ ਹਾਂ ਕਿ ਸੂਰਜ ਰਾਹੂ ਦਾ ਜੋ ਯੋਗ ਬਣਿਆ ਸ਼ੁਭ ਫਲ ਦੇਗਾ। ਘਰ ਤੋਂ ਨਿਕਲਦੇ ਸਮੇਂ ਕੁੱਤੇ ਨੂੰ ਕੁਝ ਨਾ ਕੁਝ ਪਾ ਕੇ ਦਿਓ, ਹਰ ਕੰਮ ਵਿੱਚ ਸਫਲਤਾ ਮਿਲ ਜਾਏਗੀ। ਪਾਈਸਿਸ ਮੀਨ ਰਾਸ਼ੀ ਵਾਲਿਆਂ ਦੇ ਲਈ ਸਿਰ 'ਚ ਦਰਦ ਰਹੇਗਾ, ਇਸ ਕਰਕੇ ਸਿਰ ਢੱਕ ਕੇ ਰੱਖੋ, ਧੁੱਪ ਦੇ ਵਿੱਚ ਖੂਬ ਸਾਰਾ ਪਾਣੀ ਪੀਓ। ਧਨ, ਕੰਮਕਾਰ, ਕਾਰੋਬਾਰ ਹਰ ਤਰ੍ਹਾਂ ਦਾ, ਕਿਸੇ ਵੀ ਤਰ੍ਹਾਂ ਦਾ, ਭਾਵੇਂ ਦੁਕਾਨਦਾਰੀ ਭਾਵੇਂ ਨੌਕਰੀ, ਬਿਲਕੁਲ ਬੈਸਟ ਜਾਏਗਾ, ਪੈਸਾ ਆ ਜਾਏਗਾ। ਕਰਜ਼ਾ, ਲੋਨ ਲੈਣ, ਉਧਾਰ ਲੈਣ ਤੋਂ ਗੁਰੇਜ਼ ਹੀ ਕਰੋ ਕਿਉਂਕਿ ਵੈਸੇ ਹੀ ਸਰ ਜਾਏਗਾ, ਠੀਕ ਹੈ। ਇਹ ਸੀ ਜੀ ਤੁਹਾਡੇ ਸਿਤਾਰੇ ਗ੍ਰਹਿਾਂ ਮੁਤਾਬਕ ਕੀ ਪ੍ਰਭਾਵ ਪਾਉਂਦੇ ਨੇ, ਗ੍ਰਹਿ ਗੋਚਰ ਨਕਸ਼ਤਰ ਮੁਤਾਬਕ। ਦੇਖੋ, ਨਸ਼ਾ ਕਾਫੀ ਵਧਿਆ ਹੋਇਆ ਹੈ ਨਾ। ਪਹਿਲੀ ਗੱਲ ਤਾਂ ਇਹ ਆ ਕਿ ਘਰ ਦਾ ਵਾਸਤੂ ਸਹੀ ਹੋਵੇ, ਗ੍ਰਹਿ ਸਹੀ ਹੋਣ, ਮਨ ਸਹੀ ਹੋਵੇ, ਦਿਮਾਗ ਸਹੀ ਹੋਵੇ ਤਾਂ ਕੋਈ ਆਪਣੇ ਪੈਰਾਂ ਤੇ ਕੁਹਾੜੀ ਮਾਰਦਾ ਕੋਈ ਨਹੀਂ। ਅਗਰ ਮਾਨਸਿਕ ਪਰੇਸ਼ਾਨੀ, ਸ਼ਨੀ ਚੰਦਰ ਵਾਲਾ ਥੋੜਾ ਨਸ਼ੇ ਵੱਲ ਛੇਤੀ ਭੱਜ ਜਾਂਦਾ ਹੈ, ਚੰਦਰ ਰਾਹੂ ਵਾਲਾ ਵੀ ਛੇਤੀ ਭੱਜਦਾ, ਪਰ ਸ਼ਨੀ ਚੰਦਰ ਵਾਲਾ ਜ਼ਿਆਦਾ। ਸ਼ਨੀ ਦਾਰੂ ਮੰਨੀ ਜਾਂਦੀ ਹੈ ਤੇ ਚੰਦਰ ਮਤਲਬ ਪਾਣੀ ਵਾਲੀ ਦਾਰੂ ਹਨਾ, ਤੁਹਾਨੂੰ ਬੜੀ ਜਲਦੀ ਦਾਰੂ ਦਾ ਸ਼ੌਂਕ ਚੜ ਜਾਂਦਾ। ਚਲੋ ਕੋਈ ਨਹੀਂ, ਸੁਣੋ, ਰਾਤ ਨੂੰ ਪਾਣੀ ਸਰਾਣੇ ਰੱਖ ਕੇ ਤਾਂ ਪਿੱਪਲ ਨੂੰ ਪਾਉਣਾ ਸ਼ੁਰੂ ਕਰੋ, ਜੋ ਵੀ ਜਿਨ੍ਹਾਂ ਨੂੰ ਜ਼ਿਆਦਾ ਸ਼ੌਂਕ ਹੁੰਦਾ ਹੈ, ਦਾਰੂ ਜ਼ਿਆਦਾ ਪੀਂਦੇ ਆ। ਦੂਜੀ ਗੱਲ, ਮੇਨ ਗੱਲ, ਆਪਣੇ ਘਰ ਦੀ ਸਾਊਥ ਵੈਸਟ ਤੇ ਨਾਰਥ ਈਸਟ ਜਗ੍ਹਾ ਸਹੀ ਕਰ ਲਓ। ਨਾਰਥ ਉੱਤਰ ਪੂਰਬ ਦਿਸ਼ਾ ਤੇ ਸਾਊਥ ਵੈਸਟ ਮਤਲਬ ਦੱਖਣ ਪੱਛਮ ਦਿਸ਼ਾ, ਇਹ ਸਹੀ ਕਰੋ, ਮਨ ਆਪਣੇ ਆਪ ਹੌਲੀ ਹੌਲੀ ਨਾ ਸ਼ੁਰੂ ਹੋ ਜਾਏਗਾ। ਇੱਕ ਉਪਾਅ ਵੀ ਤੁਹਾਨੂੰ ਮੈਂ ਦੱਸਦੀ, ਇੱਕ ਨਾ ਮਿੱਟੀ ਦੀ ਕੁੱਜੀ ਲੈਣੀ ਹੈ, ਉਹਦੇ ਵਿੱਚ ਨੀਲਾ ਥੋਥਾ ਪਾ ਲੈਣਾ, ਉਹਦੇ ਵਿੱਚ ਜਿਹੜੀ ਦਾਰੂ ਪੀਂਦੇ ਆ ਪਾ ਕੇ ਉੱਤੇ ਢੱਕਣ ਲਾ ਕੇ ਨਾ, ਚਾਹੇ ਤਾਂ ਜਲ ਪ੍ਰਵਾਹ ਕਰਿਓ, ਚਾਹੇ ਨਹਿਰ ਕੰਢੇ ਦੱਬਿਓ ਕਿ ਭਾਈ ਦੱਬ ਜੇ ਪਾਣੀ ਹੈ, ਦੂਜੇ ਨੀਲਾ ਥੋਥਾ ਜੋ ਹੈ ਰਾਹੂ ਦਾ ਹੈ ਤੇ ਜੋ ਵੀ ਹੈ ਕੁਦਰਤ ਤੂੰ ਸਹੀ ਕਰਨਾ ਹੈ ਨਾ। ਇਹ ਕਰਕੇ ਦੋ ਚਾਰ ਵਾਰ ਸ਼ਨੀਵਾਰ ਨੂੰ ਇਹ ਉਪਾਅ ਕਰੋ, ਕਾਫੀ ਫਰਕ ਪੈ ਜਾਂਦਾ ਕਹਿੰਦੇ ਆ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।